ਉਹੀ ਸਾਡੇ ਤੇ ਚੱਕੇ ਉਂਗਲਾਂ ਜਿਹਦੀ ਨਹੀਂ ਇੱਜ਼ਤ ਧੇਲਾ। ਅੱਜ ਬੜੇ ਪਿੰਡ ਦੇ ਵਿੱਚ ਤਜਿੰਦਰ ਭਾਜੀ ਨੇ ਫੇਰ ਲਗਾਤਾ ਮੇਲਾ। ਮੇਲਾ ਕਿਹੜੀ ਚੀਜ਼ ਦਾ ਲੱਗਿਆ ਮਿੱਤਰੋ? ਆ ਤੁਹਾਡੇ ਸਾਹਮਣੇ ਨਾ ਬਹੁਤ ਸਾਰੀਆਂ ਜਹਾਜ਼ਾਂ ਵਰਗੀਆਂ ਕਾਰਾਂ ਖੜੀਆਂ ਨੇ। ਅੱਜ ਤਜਿੰਦਰ ਭਾਜੀ ਲਵੇ ਦੁਬਾਰਾ ਪਹੁੰਚੀਆਂ। ਪਹਿਲੀ ਵੀਡੀਓ ਇੱਕ ਤਰੀਕ ਨੂੰ ਕਰਕੇ ਗਏ ਸੀ। ਭਾਜੀ ਕਹਿੰਦੇ ਨਾ ਕੁਝ ਠੰਡ ਦੇ ਕਾਰਨ ਸਾਡੀ ਤਬੀਅਤ ਖਰਾਬ ਰਹੀ। ਭਾਜੀ ਕਹਿੰਦੇ ਫੋਨ ਅਟੈਂਡ ਨਹੀਂ ਹੋਈ ਜੀ ਸਾਰੇ।
ਹਾਂਜੀ, ਫੋਨ ਨਹੀਂ ਚੱਕ ਹੋਏ ਕਈ ਬੰਦਿਆਂ ਦੇ ਜੀ, ਬਹੁਤ ਲਾਂਭੇ ਆਏ ਆਪਾਂ ਨੂੰ।
ਹਾਂਜੀ, ਕੋਈ ਗੱਲ ਨਹੀਂ, ਇਸ ਵਾਰ ਨਾ ਤੁਹਾਡਾ ਇਹ ਲਾਂਭਾ ਨਹੀਂ ਆਉਣਾ, ਹਨਾ ਜੀ?
ਤੇ ਹਾਂਜੀ, ਨਹੀਂ ਆਊਗਾ ਜੀ, ਹੁਣ ਆਪਾਂ ਵੱਖਰਾ ਬੰਦਾ ਰੱਖ ਲਿਆ, ਫੋਨ ਸਾਰਿਆਂ ਦੇ ਚੱਕੂਗਾ। ਮੈਂ ਛੇ ਸੱਤ ਦਿਨ ਬਿਮਾਰ ਰਿਹਾ, ਫੋਨ ਨਹੀਂ ਚੱਕ ਹੋਏ ਕਈਆਂ।
ਬਸ ਠੀਕ ਹੈ ਜੀ, ਠੀਕ ਹੈ ਜੀ। ਨਹੀਂ ਮੈਨੂੰ ਵੀ ਭਾਜੀ ਨਾ ਬਹੁਤ
ਹਾਂਜੀ, ਮੈਂ ਸੌਰੀ ਇਸ ਗੱਲ 'ਚ ਸਾਰਿਆਂ ਕੋਲ ਮਾਫੀ ਮੰਗਦਾ ਜੀ, ਫੋਨ ਨਹੀਂ ਚੱਕ ਹੋਏ।
ਹਾਂ
ਤੇ ਹੁਣ ਸਾਰਿਆਂ ਦੇ ਫੋਨ ਚੱਕਾਂਗੇ, ਕਿਉਂਕਿ ਮੈਂ ਬਿਮਾਰ ਰਿਹਾ ਜੀ ਪੰਜ ਸੱਤ ਦਿਨ। ਤੇ ਹੁਣ ਅਸੀਂ ਇੱਕ ਨਵਾਂ ਮੁੰਡਾ ਰੱਖ ਲਿਆ, ਉਹ ਸਾਰਿਆਂ ਦੇ ਫੋਨ ਚੱਕੂ, ਸਾਰਿਆਂ ਦੀ ਰੀਲ।
ਠੀਕ ਹੈ ਜੀ, ਉਹ ਫੋਨ ਅਟੈਂਡ ਕਰਿਆ ਕਰੂਗਾ। ਤੇ ਲੈ ਬਾਈ ਪ੍ਰਗਟ ਅੰਦਰ ਆ ਜਾ। ਅੱਜ ਨਾ ਪਹਿਲਾਂ ਮੇਲਾ ਦਿਖਾ ਦਈਏ ਵੀ ਕਿਹੜੀਆਂ ਕਿਹੜੀਆਂ ਗੱਡੀਆਂ ਦਾ ਲੱਗਿਆ ਹੋਇਆ। ਇਧਰਲੇ ਪਾਸੇ ਤਾਂ ਨੋਵਾ ਗੱਡੀ ਖੜੀ ਹੈ, ਆ ਸਾਹਮਣੇ ਨਾ ਪੰਜੈਰੋ ਗੱਡੀ ਖੜੀ ਹੈ। ਪ੍ਰੀਤ ਬਰਾੜ ਕਹਿੰਦਾ ਤੇ ਕਹਿੰਦਾ ਵਿੱਚ ਪੰਜੈਰੋ ਦੇ ਰੱਖ ਲਈ ਦੇਸੀ ਗੰਨ, ਯਾਰ ਤੇਰੇ ਨੇ ਗੱਡੀ ਲੈ ਲਈ ਟ੍ਰਿਪਲ ਜ਼ੀਰੋ ਵਨ। ਉਹ ਤੋਂ ਇਲਾਵਾ ਪਿੱਛੇ ਵੀ ਇੰਡੈਵਰ ਗੱਡੀ ਖੜੀ ਹੈ, ਉਧਰਲੇ ਪਾਸੇ ਫੋਰਚੂਨਰ ਗੱਡੀਆਂ ਖੜੀਆਂ ਨੇ, ਇਧਰਲੇ ਪਾਸੇ ਨਾ ਰੈੱਡ ਕਲਰ ਦੇ ਵਿੱਚ ਪੋਲੋ ਗੱਡੀ ਖੜੀ ਹੈ। ਤੇ ਸਾਰੀਆਂ ਗੱਡੀਆਂ ਤੇ ਬਾਈ ਕੈਮਰਾ ਮਾਰ ਕੇ ਨਾ ਇੱਥੇ ਆ ਜਾ, ਆਪਾਂ ਨੋਵਾ ਤੋਂ ਸ਼ੁਰੂ ਕਰਦੇ ਆਂ। ਤੇ ਭਾਜੀ ਮੈਨੂੰ ਇਹਦੇ ਬਾਰੇ ਦੱਸੋ ਪਹਿਲਾਂ ਤਾਂ, ਇਹਦੀ ਡਿਟੇਲ ਦੱਸੋ ਗੱਡੀ ਦੀ।
ਇਹ ਭਾਜੀ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਟੌਪ ਵਾਲਾ ਮਾਡਲ ਹੈ।
ਦੋ ਹਜ਼ਾਰ ਤੇਰਾਂ ਮਾਡਲ। ਅੱਛਾ ਜੀ,
ਹਾਂਜੀ, ਅੱਜ ਆਪਾਂ ਇਹ ਗੱਡੀ ਸਸਤੀ ਦੇ ਦੇਣੀ ਬਹੁਤ, ਇਹ ਘਾਟਾ ਪਾ ਕੇ ਦੇਣੀ ਹੈ ਜੀ।
ਤੇਰਾਂ ਮਾਡਲ ਗੱਡੀ ਹੈ, ਟੌਪ ਵਾਲਾ ਮਾਡਲ ਗੱਡੀ ਹੈ ਬਈ। ਅਲਾਏ ਤੇ ਟਾਇਰ ਚੈੱਕ ਕਰਵਾ ਦਿਓ, ਨਵਿਆਂ ਵਰਗੇ ਨੇ, ਜਮੀ ਨਵੇਂ ਨੇ।
ਨਵੀਂ ਬਿਲਕੁਲ, ਸੱਠ ਹਜ਼ਾਰ ਦਾ ਸੈੱਟ ਨਵਾਂ ਪਾਇਆ,
ਭਾਜੀ ਐਂ ਦੱਸਿਓ ਤੇ ਗੱਡੀ ਚੱਲ ਚਲਾਵੀ ਦੀ ਕਿਵੇਂ ਆ?
ਨਵੀਂ ਬਿਲਕੁਲ, ਗਰੰਟੀ ਜੀ ਪੂਰੀ, ਬੀ ਮਾਡਲ ਆ, ਟੌਪ,
ਬਿਲਕੁਲ ਨਵੀਂ ਆ ਬਾਈ। ਵਿੱਚੋਂ ਟਾਕੀ ਖੋਲ ਕੇ ਨਾ ਪ੍ਰਗਟ ਥੋੜੀ ਜਿਹੀ ਗੱਡੀ ਦਿਖਾ ਦੇ ਕਰਾਂ।
ਸੀਟ ਕਵਰ ਨਵੇਂ,
ਸੀਟ ਕਵਰਾਂ ਦੀ ਗੱਲ ਕਰ ਲਈਏ, ਬੈਕ ਤੋਂ ਦਿਖਾ ਕੇ ਨਾ ਇੱਥੇ ਆ ਜਾਓ। ਬਹੁਤ ਘੈਂਟ ਗੱਡੀ ਆ, ਦੇਖੋ ਜਮੀ ਨਵੀਆਂ ਗੱਡੀਆਂ ਵਰਗੀ ਗੱਡੀ ਪਈ ਆ। ਭਾਜੀ ਮੈਨੂੰ ਐਂ ਦੱਸਿਓ, ਟੌਪ ਵਾਲਾ ਮਾਡਲ ਹੈ ਤੇ ਇਹ ਇਹ ਗੱਡੀ ਦੀ ਆਪਾਂ ਕੀ ਡਿਮਾਂਡ ਰੱਖਤੀ ਅੱਜ?
ਟੌਪ ਵਾਲਾ ਮਾਡਲ ਆ ਜੀ। ਹੂੰ ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਟੌਪ ਵਾਲਾ ਮਾਡਲ ਆ, ਸੱਤਰ ਹਜ਼ਾਰ ਦੇ ਲਾਈਟ ਟਾਇਰ ਆ ਜੀ।
ਹਾਂਜੀ, ਹੂੰ, ਓਕੇ,
ਇਹ ਆਪਾਂ ਗੱਡੀ ਸਵਾ ਚਾਰ ਅੱਜ ਦੇਣਾ ਹੈ, ਮਾਲ ਲਟਾਉਣਾ ਹੀ ਅੱਜ ਵੀ।
ਸਵਾ ਚਾਰ ਲੱਖ ਦੀ,
ਸਵਾ ਚਾਰ ਲੱਖ, ਪਿਛਲੀ ਵਾਰੀ ਚਾਰ ਪਝੱਤਰ ਦੀ ਪਾਈ ਸੀ, ਇੱਕੋ ਹੀ ਗੱਡੀ ਬਚੀ ਹੈ।
ਪੰਜਾਹ ਹਜ਼ਾਰ ਡਿਸਕਾਊਂਟ ਕਰਤਾ, ਇੱਕ ਗੱਡੀ ਬਚੀ ਤੀ ਉਹੀ ਅੱਜ ਪੰਜਾਹ ਹਜ਼ਾਰ ਡਿਸਕਾਊਂਟ ਨਾਲ ਦੇਤੀ।
ਹਾਂਜੀ, ਇਹ ਦੇਣੀ ਆ ਬਸ।
ਸਵਾ ਚਾਰ ਲੱਖ ਦੀ ਗੱਡੀ, ਤੇਰਾਂ ਮਾਡਲ ਭਾਜੀ।
ਹਾਂਜੀ,
ਭਾਜੀ ਜਿਹੜੀ ਇੱਧਰਲੇ ਪਾਸੇ ਲਾਲ ਲਾਲ ਰੰਗ ਦੀ ਖੜੀ ਹੈ, ਪੋਲੋ ਪੰਦਰਾਂ ਮਾਡਲ, ਇਹਨੂੰ ਵੇਖ
ਇਹ ਹੈਗੀ ਜੀ ਪੋਲੋ ਪੰਦਰਾਂ ਮਾਡਲ। ਹਾਂ, ਗਬਲਾ ਮਾਡਲ, ਸਾਰੀ ਓਰੀਜਨਲ ਆ ਜੀ, ਸੱਤਰ ਹਜ਼ਾਰ ਚੱਲੀ ਹੈ।
ਉਹ ਸੱਤਰ ਹਜ਼ਾਰ ਚੱਲੀ ਹੈ, ਸਾਰੀ ਓਰੀਜਨਲ।
ਹਾਂਜੀ,
ਇਹਨੂੰ ਵੇਖ ਕੇ ਨਾ ਪ੍ਰਗਟ ਚਮਕੀਲੇ ਦਾ ਗੀਤ ਯਾਦ ਆ ਗਿਆ ਵੀ ਸਹੁਰੇ ਦੀ ਲਾਲ ਮਰੂਤੀ ਨੇ ਅੱਜ ਚੱਕਾ ਜਾਮ ਕਰਾਤਾ ਹੈ।
ਮੈਂ ਕਿਹਾ ਜੀ ਗੱਡੀ ਵੀ ਪੂਰੀ ਗਾਰੰਟੀ ਵਾਲੀ।
ਹਾਂ ਅੱਛਾ ਜੀ, ਟਾਇਰ ਇਹਦੇ ਵੀ ਨਵੇਂ ਹਨਾ ਜੀ, ਚਾਰੇ ਚਾਰੇ ਟਾਇਰ ਬਾਈ ਜਮਾਂ ਨਵੇਂ।
ਹਾਂਜੀ, ਨਵੇਂ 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 ਟਾਇਰ ਵਧੀਆ। ਹਾਂਜੀ,
ਤੇ ਕੰਡੀਸ਼ਨ ਇਹਦੀ ਵਿੱਚੋਂ ਚੈੱਕ ਕਰਵਾ ਦੇ ਬਾਈ। ਸੀਟ ਕਵਰਾਂ ਦੀ ਗੱਲ ਕਰ ਲਈਏ, ਇੰਟੀਰੀਅਰ ਦੀ ਗੱਲ ਕਰ ਲਈਏ, ਜਮਾਂ ਨਵੀਂ।
ਸੀਟ ਕਵਰ ਨਵੇਂ ਬਿਲਕੁਲ।
ਭਾਜੀ ਮਾਡਲ ਕਿੰਨਾ ਹੈ?
ਇਹ ਦੋ ਹਜ਼ਾਰ ਪੰਦਰਾਂ ਜੀ,
ਪੰਦਰਾਂ ਮਾਡਲ ਹੈ। ਤੇ ਮੈਨੂੰ ਐਂ ਦੱਸਿਓ ਇਹ ਗੱਡੀ ਦੀ ਕੀ ਡਿਮਾਂਡ ਰੱਖਦੀ?
ਇਹ ਆਪਾਂ ਦੇ ਦੇਣੀ ਦੋ ਲੱਖ ਸੱਤਰ ਹਜ਼ਾਰ ਦੀ।
ਦੋ ਲੱਖ ਤੇ ਸੱਤਰ ਹਜ਼ਾਰ ਦੀ ਗੱਡੀ ਆਹ ਦੇ ਦੇਣੀ ਆ ਬਈ।
ਹਾਂਜੀ ਹਾਂਜੀ,
ਆਹ ਗੱਡੀ ਪਿੱਛੋਂ ਕਰਵਾਤੀ ਚੰਗੀ ਤਰ੍ਹਾਂ ਚੈੱਕ। ਤੇ ਹੁਣ ਜਿਹੜੀ ਗੱਡੀ ਦੀ ਗੱਲ ਕਰਦੇ ਸੀ ਨਾ, ਡੀਜ਼ਲ ਦੀ ਗੱਡੀ ਹੈ।
ਡੀਜ਼ਲ ਆ ਜੀ ਇਹ ਨਾਲੇ।
ਭਾਜੀ ਹੁਣ ਆਹ ਗੱਡੀ ਤੇ ਚੁਰਾਸੀ ਅਠਾਰਾਂ ਤੇ ਬਾਹਲੇ ਚਿਰ ਦੀ ਨਿਗਾਹ ਮੇਰੀ।
ਹਾਂਜੀ, ਇਹ ਤਾਂ ਅੱਜੇ ਆਈ ਆ ਭੱਟੀ ਸਾਹਿਬ, ਅੱਜੇ ਆਈ ਆ, ਅੱਜੇ
ਹਾਂਜੀ, ਅੱਜ ਹੀ ਆਈ ਆ ਬਾਈ, ਥੋੜਾ ਜਿਹਾ ਦੂਰੋਂ ਹੋ ਕੇ ਦਿਖਾ ਦੇ, ਅੱਜ ਹੀ ਆਈ ਹੈ, ਪਰ ਅੱਜ ਹੀ ਇਹ ਗੱਡੀ ਨੂੰ ਭੇਜਣਾ ਆਪਾਂ ਨੇ, ਅੱਜ ਹੀ ਭੇਜਣਾ।
ਅੱਜੇ ਭੇਜ ਦੇਣਾ ਜੀ।
ਤੇ ਦੱਸਿਓ ਜੀ ਕਰਾਂ ਕਿੰਨਾ ਮਾਡਲ ਆ?
ਹਾਂਜੀ, ਇਹ ਦੋ ਹਜ਼ਾਰ ਨੌ ਮਾਡਲ ਆ ਜੀ, ਤੀਹ ਤੀਹ ਤੱਕ ਪਾਸ ਆ।
ਹਾਂ,
ਪਹਿਲੀ ਆਪਣੀ ਸੱਤ ਮਾਡਲ ਸੀ, ਉਹ ਅਠਾਈ ਤੱਕ ਪਾਸ ਸੀ।
ਇਹ ਤੀਹ ਤੱਕ ਪਾਸ ਹੈ, ਨੌ ਮਾਡਲ ਹੈ।
ਹਾਂਜੀ, ਇਹ ਤੀਹ ਤੱਕ ਪਾਸ। ਹਾਂਜੀ, ਸਾਰੀ ਓਰੀਜਨਲ ਗੱਡੀ ਹੈ ਜੀ, ਫੋਰ ਬਾਈ ਫੋਰ, ਨਵੀਂ ਟਰਮ, ਨਵੇਂ ਟਾਇਰ, ਚਲਾਵੇ ਦੀ ਪੂਰੀ ਇੰਜਣ ਦੀ ਗਾਰੰਟੀ।
ਨੰਬਰ ਸਾਰਿਆਂ ਦੇ ਤੁਹਾਨੂੰ ਪਤਾ ਹੀ ਆ, ਪੰਜਾਬ ਹੀ ਹੁੰਦੇ ਨੇ, ਸਾਰੇ ਓਰੀਜਨਲ ਹੈ। ਹਾਂਜੀ ਭਾਜੀ, ਚੱਲ ਚਲਾਵੇ ਦੀ ਗੱਡੀ ਕਿਵੇਂ ਆ? ਓਕੇ ਵੀਰੇ, ਇਲਾਜ ਤੇ ਗੱਡੀ ਦੇ ਟਾਇਰ ਚੈੱਕ ਕਰਵਾ ਦਿਓ ਪਹਿਲਾਂ ਤਾਂ, ਟਾਇਰ ਦਿਖਾਈ ਪ੍ਰਗਟ, ਟਾਇਰ ਦਿਖਾ ਦੇ ਨੇੜੇ ਕਰਕੇ ਜਮਾ।
ਹਾਂਜੀ, ਨਵੇਂ ਨਵੇਂ ਬਿਲਕੁਲ ਨਵੇਂ ਟਾਇਰ
ਭਾਜੀ ਐਂ ਦੱਸਿਓ, ਚੱਲ ਚਲਾਵੇ ਦੀ ਘੰਟਾ ਪੂਰੀ
ਪੂਰੀ। ਮੈਂ ਕਿਹਾ ਇੰਜਣ ਦੀ ਇਹਦੀ ਗਾਰੰਟੀ, ਪਹਿਲੀ ਗੱਡੀ ਦੀ ਆਪਾਂ ਇੰਜਣ ਦੀ ਗਾਰੰਟੀ ਲੈਂਦੇ ਨਹੀਂ ਸੀ।
ਇਹਦੀ ਫੁੱਲ ਹੈ। ਇਹ ਗੱਡੀ ਚੱਲੀ ਕਿੰਨੀ ਕੁ ਹੋਈ ਹੈ?
ਹਾਂਜੀ ਜੀ, ਮੈਂ ਤਾਂ ਐਨ ਵਧੀਆ। ਇਹ ਚੱਲੀ ਪਚਾਸੀ ਹਜ਼ਾਰ ਮੀਟਰ ਦੇ, ਬਾਕੀ ਆਪਾਂ ਕੁਛ ਨਹੀਂ ਕਰਾਇਆ ਜੀ।
ਅੱਛਾ,
ਹਾਂਜੀ, ਪਿੱਛੋਂ ਕੁਛ ਹੋਇਆ ਤਾਂ ਪਤਾ ਨਹੀਂ।
ਇਹ ਫੋਰ ਬਾਈ ਫੋਰ ਵੀ ਹੈ, ਮੈਨੂਅਲ ਫੋਰ ਬਾਈ ਫੋਰ ਆ ਹਨਾ ਭਾਜੀ?
ਹਾਂਜੀ, ਆਪਾਂ ਬਹੁਤ ਬੰਦਿਆਂ ਤੋਂ ਮਾਫੀ ਬਾਰ-ਬਾਰ ਮੰਗਦੇ ਵੀ ਫੋਨ ਨਹੀਂ ਚੱਕ ਹੋਏ, ਪੰਜ ਛੇ ਦਿਨ ਮੈਂ ਠੀਕ ਨਹੀਂ ਸੀ।
ਦੇਖੋ ਬਈ, ਬਸ ਇਸ ਵਾਰ ਇੱਕ ਵੀ ਫੋਨ ਆਪਾਂ ਮਿਸ ਨਹੀਂ ਕਰਨਾ ਜੀ, ਸਾਰੇ ਫੋਨ ਅਟੈਂਡ ਕਰਨੇ ਆ।
ਨਹੀਂ ਜੀ ਨਹੀਂ,
ਤੇ ਭਾਜੀ ਮੈਨੂੰ ਐਂ ਦੱਸਿਓ ਹੁਣ ਇਹ ਗੱਡੀ ਦੀ ਕੀ ਡਿਮਾਂਡ ਆ?
ਇਹ ਆਪਾਂ ਦੇਣੀ ਸਾਢੇ ਪੰਜ, ਉਹ ਵੀ ਸਾਢੇ ਪੰਜ ਦੀ ਵੇਚੀ ਸੱਤ ਮਾਡਲ ਵਾਲੇ, ਨੌ ਵੀ ਸਾਢੇ ਪੰਜ ਦੀ।
ਨੌ ਵੀ ਸਾਢੇ ਪੰਜ ਲੱਖ ਦੀ, ਪੰਜ ਲੱਖ ਤੇ
ਹਾਂਜੀ, ਇੱਕੋ ਹੀ ਰੇਟ ਆ ਜੀ, ਘਟਾਉਣ ਨਾ ਆ ਕੇ ਮੈਨੂੰ ਕੋਈ ਘਟਾਵੇ ਨਾ ਬਸ।
ਘਟਾਏ ਹੋਣਾ ਸੱਜਣੋ, ਘਟਾਏ ਹੋਣਾ।
ਹਾਂ, ਉਹ ਦਸ ਹਜ਼ਾਰ ਤੁਹਾਡਾ ਮਾਣ ਜਿਹੜਾ ਉਹ ਹੈਗਾ ਹੀ ਹੈਗਾ, ਉਹ ਹਰੇਕ ਗੱਡੀ ਮਗਰੇ।
ਤੇ ਬਾਈ ਅੱਛਾ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊ ਫਟਾਫਟ ਵੀਡੀਓ,
ਹਾਂਜੀ, ਫਿਰ ਮੈਨੂੰ ਦਸ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਦਿਖਾਊਗਾ, ਉਹਨੂੰ ਦਸ ਹਜ਼ਾਰ ਛੱਡਣਾ ਹੀ ਛੱਡਣਾ।
ਹਾਂ ਕਰ ਦੋ ਕਰਾਂ ਸ਼ੇਅਰ, ਤੁਹਾਡਾ ਦਸ ਹਜ਼ਾਰ ਦਾ ਫਾਇਦਾ ਹੋ ਜਾਊਗਾ। ਤੇ ਬਾਈ ਹੁਣ ਇਧਰਲੇ ਪਾਸੇ ਖੜ ਕੇ ਨਾ ਦਰਸ਼ਨ ਕਰਵਾ ਦੇ ਫੋਰਚੂਨਰ ਦੇ, ਯਾਨੀ ਕਿ ਜਮਦੂਤ ਦੇ ਝੋਟੇ ਦੇ ਨੰਬਰ ਚੈੱਕ ਕਰਵਾ ਦੇ ਪਹਿਲਾਂ।
ਦੋ ਹਜ਼ਾਰ ਸੋਲਾਂ ਮਾਡਲ।
ਇੱਕ ਹਜ਼ਾਰ ਗੱਡੀ ਦਾ ਨੰਬਰ ਹੈ ਤੇ ਇੱਕ ਹਜ਼ਾਰ ਹੀ ਭਾਜੀ ਇਹਦੇ ਵਿੱਚੋਂ ਛੋਟ ਕਰਨੀ ਆ,
ਇੰਨੀ ਮੈਂ ਕਿਹਾ ਜੀ, ਇਹ ਤੋਂ ਜ਼ੀਰੋ ਹੋਰ ਵਧਾ ਕੇ ਛੋਟ ਕਰਨੀ ਹੈ।
ਦਸ ਹਜ਼ਾਰ ਛੋਟ ਹੋਊਗੀ ਆ ਗੱਡੀ ਚੋਂ, ਦਸ ਹਜ਼ਾਰ ਛੋਟ।
ਹਾਂਜੀ,
ਭਾਜੀ ਦੱਸਿਓ ਕਰਾ ਡਿਟੇਲ ਗੱਡੀ ਦੀ।
ਇਹ ਹੈਗੀ ਦੋ ਹਜ਼ਾਰ ਸੋਲਾਂ ਮਾਡਲ, ਫੋਰ ਬਾਈ ਟੂ ਆਟੋ।
ਫੋਰ ਬਾਈ ਟੂ ਆਟੋ, ਦੋ ਹਜ਼ਾਰ ਸੋਲਾਂ ਮਾਡਲ ਆਟੋ ਬਾਈ।
ਹਾਂਜੀ, ਨਵੇਂ ਸੀਟ ਕਵਰ ਹੁਣ ਪਵਾਏ ਅੱਜ।
ਅੱਛਾ, ਸੀਟ ਕਵਰ ਨਵੇਂ ਪਵਾ ਤੇ ਕਰਵਾ ਦੇ।
ਹਾਂਜੀ, ਚਾਰੇ ਟਾਇਰ ਨਵੇਂ ਮਿਲਣਗੇ ਜੀ।
ਅੱਛਾ, ਚਾਰੇ ਟਾਇਰ ਵੀ ਨਵੇਂ ਆਈ ਕਰਾਂ ਬਾਈ, ਚਾਰੇ ਟਾਇਰ ਵੀ ਦਿਖਾ ਦਈਏ ਗੱਡੀ ਦੇ।
ਹਾਂਜੀ ਹਾਂਜੀ, ਨਵੇਂ ਮਿਲਣਗੇ। ਇਹ ਹਜੇ ਜਿੱਦਾਂ ਠੀਕ ਹੈ, ਹਜੇ ਦੋ ਟਾਇਰ ਹੋਰ ਪਾਉਣੇ ਨਵੇਂ।
ਅੱਛਾ, ਇਹ ਆਪਾਂ ਨਵੇਂ ਪਵਾ ਕੇ ਦੇਣੇ ਆ, ਨਵੇਂ ਟਾਇਰ ਪਵਾ ਕੇ ਮਿਲਣਗੇ।
ਹਾਂਜੀ ਹਾਂਜੀ, ਦੋ ਹਜ਼ਾਰ ਸੋਲਾਂ ਆਟੋ,
ਤੇ ਭਾਜੀ ਮਾਡਲ ਹੈਗਾ ਇਹ ਸੋਲਾਂ ਮਾਡਲ ਆ, ਆਟੋਮੈਟਿਕ ਹੈ, ਫੋਰ ਬਾਈ ਫੋਰ ਤਾਂ ਨਹੀਂ ਹੈਗੀ, ਫੋਰ ਬਾਈ ਟੂ ਹੈ।
ਫੋਰ ਬਾਈ ਟੂ।
ਤੇ ਭਾਜੀ ਮੈਨੂੰ ਐ ਦੱਸਿਓ ਹੁਣ ਇਹ ਇਹ ਗੱਡੀ ਦੀ ਜੇ ਗੱਲ ਕਰੀਏ ਕਿੰਨੀ ਕੁ ਚੱਲੀ ਹੋਈ ਆ?
ਇਹ ਗੱਡੀ ਚੱਲੀ ਇੱਕ ਸਤਾਈ ਰੀਜਨਲ ਜੀ।
ਇੱਕ ਲੱਖ ਤੇ ਸਤਾਈ ਹਜ਼ਾਰ, ਸਵਾ ਲੱਖ ਤੋਂ ਦੋ ਸੌ ਕਿਲੋਮੀਟਰ ਉੱਪਰ ਚੱਲੀ ਹੋਈ ਹੈ।
ਹਾਂਜੀ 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 ਹਾਂਜੀ,
ਤੇ ਭਾਜੀ ਇਹ ਗੱਡੀ ਦੀ ਕੀ ਡਿਮਾਂਡ ਰੱਖਦੇ ਹੋ,
ਇਹ ਆਪਾਂ ਗੱਡੀ ਬਹੁਤ ਰੇਟ ਨਾਲ ਦੇ ਦੇਣੀ ਭੱਟੀ ਸਾਹਿਬ, ਸਾਢੇ ਬਾਰਾਂ ਲੱਖ ਰੁਪਏ ਦੀ।
ਕਿੰਨੇ ਕੁ ਰੇਟ 'ਚ ਦੇ ਦਾਂਗੇ? ਬਾਰਾਂ ਲੱਖ ਤੇ ਪੰਜਾਹ ਹਜ਼ਾਰ ਦੇ ਵਿੱਚੋਂ
ਹਾਂਜੀ, ਬਾਕੀ ਮਾਣ ਖੁੱਲ ਕੇ ਹੋਊਗਾ ਜਿਹੜਾ ਵੀ ਆਊਗਾ।
ਮਾਨਤਾਨ ਹੋਊਗਾ ਖੁੱਲ ਕੇ, ਸੌਦਾ ਜਿੰਨੇ ਦਾ ਮਰਜ਼ੀ ਹੋ ਜੇ, ਦਸ ਹਜ਼ਾਰ ਰੁਪਿਆ ਛੋਟ ਹੈ।
ਹਾਂਜੀ,
ਵੀਡੀਓ ਵੀਹ ਜਣੇ ਨੂੰ ਸ਼ੇਅਰ ਕਰ ਦਿਓ।
ਦਸ ਤੇ ਦਸ ਵੀਹ, ਦਸ ਨੰਬਰ ਕਰਕੇ, ਦਸ ਤੁਹਾਡੇ ਕਰਕੇ।
ਹਾਂ ਚੱਕੋ, ਵੀਹ ਹਜ਼ਾਰ ਛੋਟ ਕਿਸੇ ਗੱਡੀ 'ਚ ਨਹੀਂ ਹੋਣਾ। ਬਾਰਾਂ ਲੱਖ ਤੇ ਤੀਹ ਹਜ਼ਾਰ ਦੀ ਰਹਿ ਗਈ ਜੀ, ਬਾਰਾਂ ਲੱਖ ਤੇ ਤੀਹ ਹਜ਼ਾਰ ਦੀ।
ਹਾਂਜੀ, ਹੋਰ ਵੀ ਮਾਣ ਹੋਊਗਾ ਇਹਦਾ।
ਹੋਰ ਵੀ ਮਾਣ ਹੋਊਗਾ। ਇਹ ਖੁੱਲੇ ਦਿਲ ਵਾਲੇ ਬੜੇ ਪਿੰਡ ਦੇ ਸੱਜਣ ਨਾ, ਬੜੇ ਦਿਲਾਂ ਵਾਲੇ ਵੀ ਨੇ। ਤੇ ਭਾਜੀ ਜਿਹੜੀ ਇੱਧਰਲੇ ਪਾਸੇ ਨੂੰ ਡਰਾਈਵਰ ਖੜੀ ਆਹ ਗੱਡੀ, ਲੈ
ਇਹ ਤਾਂ ਗੱਡੀ ਜੀ ਬਸ ਨੰਬਰ ਤਿੰਨ ਲੱਖ ਦਾ ਨੰਬਰ ਹੀ ਹੈ, ਟ੍ਰਿਪਲ ਜ਼ੀਰੋ ਸਿਕਸ,
ਟ੍ਰਿਪਲ ਜ਼ੀਰੋ ਸਿਕਸ ਗੱਡੀ ਦਾ ਨੰਬਰ ਆ ਬਾਈ, ਟ੍ਰਿਪਲ ਜ਼ੀਰੋ ਸਿਕਸ, ਬਾਰਾਂ ਮਾਡਲ ਆ ਭਾਜੀ।
ਦੋ ਹਜ਼ਾਰ ਬਾਰਾਂ। ਹਾਂਜੀ, ਸਾਰੀ ਓਰੀਜਨਲ।
ਅੱਛਾ ਜੀ ਭਾਜੀ ਲਿਸ਼ਕੋਰਾਂ ਬਹੁਤ ਜ਼ਿਆਦਾ ਮਾਰਦੇ ਆ।
ਹਾਂਜੀ, ਮੈਂ ਕਿਹਾ ਗੱਡੀ ਵੀ ਨਵੀਂ ਹੈ ਜੀ।
ਗੱਡੀ ਬੜੀ ਘੈਂਟ ਹੈ, ਟਾਇਰ ਉਦੋਂ ਘੈਂਟ ਨੇ ਹੈ, ਕੰਡੀਸ਼ਨ ਉਦੋਂ ਘੈਂਟ ਹੈ।
ਟਾਇਰ ਨਵੇਂ, ਹਾਂਜੀ, ਵਿੱਚੋਂ ਵੀ ਦੇਖੋ ਐ ਨਵੀਂ ਹੈ।
ਕਰਵਾ ਦੇ ਬਈ ਪਿੱਛੋਂ ਵੀ। ਆਹ ਚੀਜ਼ ਤੋਂ ਨਾ ਖੜ ਕੇ ਬਾਹਲੀ ਘੈਂਟ ਲੱਗਦੀ ਹੈ ਜਦੋਂ ਕੋਈ ਦੂਰੋਂ ਜੇ ਪੋਜ ਬਣਾਉਂਦਾ ਨਾ। ਦੇਖ
ਆਪਣੇ ਕੋਲ ਦੇਖ ਲਓ, ਪਿਛਲੀ ਵਾਰੀ ਦੋ ਡਰਾਈਵਰਾਂ ਦੀ ਦੋਨੇ ਉ- ਅਗਲੇ ਦਿਨ ਵਿਕ ਗਈਆਂ ਸੀ। ਇਹ ਇਹ ਤੇ ਚਾਰ ਲਿਆਂਦੀਆਂ ਜੀ, ਇੱਕ ਕੱਲ ਵਿਕ ਗਈ।
ਦੋਨੇ ਅਗਲੇ ਦਿਨ, ਇਹ ਵੀ ਅਗਲੇ ਦਿਨ ਹੀ ਵੇਚ ਦਾਂਗੇ ਜੀ, ਇਹ ਵੀ ਅਗਲੇ ਦਿਨ ਹੀ ਵੇਚ ਦਾਂਗੇ।
ਹਾਂਜੀ
ਕਰਵਾ ਦੇ ਬਾਈ ਕਰਾਂ ਵਿੱਚੋਂ ਚੈੱਕ ਗੱਡੀ। ਕਿਉਂ ਪੈਂਦਾ ਨਾ ਗੱਡੀ ਦਾ ਰੋਬ। ਭਾਜੀ ਰੇਟ ਦੱਸਿਓ ਕਰਾਂ ਗੱਡੀ ਦਾ ਕੀ ਆ ਹੁਣ?
ਭਾਜੀ, ਇਹ ਆਪਾਂ ਦੇ ਦੇਣੀ ਸਾਢੇ ਚਾਰ ਲੱਖ ਰੁਪਏ ਦੀ ਜੇ ਬਿਨਾਂ ਨੰਬਰ ਤੋਂ।
ਚਾਰ ਲੱਖ ਤੇ,
ਜੇ ਨੰਬਰ ਸਮੇਤ ਲੈਣੀ ਹੈ ਤਾਂ ਪੰਜ ਲੱਖ ਸੱਠ ਹਜ਼ਾਰ ਦੀ ਹੈ।
ਯਾਨੀ ਕਿ ਜੇ ਤਾਂ ਨੰਬਰ ਸਮੇਤ ਲੈਣੀ ਹੈ ਤਾਂ ਇੱਕ ਲੱਖ ਰੁਪਏ ਮਹਿੰਗੀ ਹੈ, ਨਹੀਂ ਸਾਢੇ ਚਾਰ ਦੀ, ਨਹੀਂ ਸਾਢੇ ਪੰਜ ਦੀ।
ਹਾਂ, ਇੱਕ ਲੱਖ ਰੁਪਏ। ਹਾਂ ਹਾਂਜੀ ਹਾਂਜੀ
ਆ ਜਾਓ ਮਿੱਤਰੋ ਫਟਾਫਟ, ਜੇ ਕਿਸੇ ਨੇ ਐਂਡਾਵਰ ਗੱਡੀ ਦੇ ਮਾਲਕ ਬਣਨਾ। ਮਾਡਲ ਕਿੰਨਾ ਦੱਸਿਆ ਭਾਜੀ?
ਦੋ ਲੱਖ ਦਾ ਨੰਬਰ ਹੀ ਨੰਬਰ ਆ ਜੀ। ਮਾਡਲ ਦੋ ਹਜ਼ਾਰ ਬਾਰਾਂ ਜੀ।
ਬਿਲਕੁਲ ਬਾਰਾਂ ਮਾਡਲ ਹੈ, ਸਾਢੇ ਚਾਰ ਲੱਖ ਦੀ ਗੱਡੀ ਆਈ ਮਿਲ ਜੂ। ਜੇ ਨੰਬਰ ਤੋਂ ਬਿਨਾਂ ਲੈਣੀ ਹੈ, ਜੇ ਸਮੇਤ ਨੰਬਰ ਲੈ ਕੇ ਜਾਣੀ ਹੈ ਫਿਰ ਸਾਢੇ ਪੰਜ ਲੱਖ ਦੀ।
ਹਾਂਜੀ,
ਠੀਕ ਹੈ ਜੀ। ਭਾਜੀ ਜਿਹੜਾ ਆਹ ਝੋਟਾ ਖੜਾ ਗਿਆਰਾਂ ਦੂਣਾ ਬਾਈ ਤੇ ਪਲੱਸ ਇੱਕ ਤੇਈ ਬਾਈ, ਆਹ ਦੇਖੀ ਪ੍ਰਗਟ ਪੀ ਬੀ ਦਸ ਗਿਆਰਾਂ, ਗਿਆਰਾਂ ਦੂਣਾ ਬਾਈ, ਬਾਈ ਦੇ ਵਿੱਚ ਇੱਕ ਪਲੱਸ ਕਰ ਦਿੱਤੇ।
ਇਹ ਤਾਂ ਭਾਜੀ ਇਹਦੀਆਂ ਸਿਫਤਾਂ ਜਿੰਨੀਆਂ ਕਰ ਲਓ ਥੋੜੀਆਂ ਹੈ ਜੀ। ਦੋ ਹਜ਼ਾਰ ਤੇਰਾਂ ਮਾਡਲ ਆ, ਈ ਐਚ ਗਿਆਰਾਂ ਤੇ ਇੱਕ ਦੋ ਤਿੰਨ, ਨਾਲੇ ਇੱਕ ਇੱਕ ਦੋ ਇੱਕ ਦੋ ਤਿੰਨ।
ਹਾਂ ਇੱਕ ਦੋ ਤਿੰਨ ਆ ਦੇ, ਇੱਕ ਦੋ ਤਿੰਨ ਹਨਾ। ਭਾਜੀ ਮਾਡਲ ਕਿੰਨਾ ਹੈ
ਇਹ ਤੇਰਾਂ ਮਾਡਲ ਭੱਟੀ ਸਾਹਿਬ। ਇਹ ਤਾਂ ਗੱਡੀ ਦੀ ਜਿੰਨੀ ਸਿਫਤ ਕਰ ਲਓ ਥੋੜੀ।
ਬਾਈ? ਪਹਿਲਾਂ ਤਾਂ ਲਾਏ ਤੇ ਗੱਡੀ ਦੇ ਟਾਇਰ ਚੈੱਕ ਕਰ ਬਾਈ ਪ੍ਰਗਟ।
ਪਚਾਸੀ ਹਜ਼ਾਰ ਚੱਲੀ, ਪਚਾਸੀ ਹਜ਼ਾਰ ਚੱਲੀ। ਇਹ ਜੱਕਾਂ ਤੇ ਖੜੀ ਰਹੀ ਗੱਡੀ ਢਾਈ ਸਾਲ।
ਅੱਛਾ ਟਾਇਰ ਆਪਾਂ ਨਵੇਂ ਪਵਾਤੇ ਜੀ ਹੁਣ ਦੇ, ਜਮੇ ਹੀ ਨਵੇਂ ਟਾਇਰ ਪਵਾਤੇ।
ਹਾਂਜੀ, ਆਪਾਂ ਹੀ ਨਵੇਂ ਪਵਾ ਕੇ ਲਿਆਂਦੀ, ਸਟੱਪਣੀ ਥੱਲੇ ਵੀ ਨਹੀਂ ਲੱਗੀ ਹਲੇ।
ਅੱਛਾ ਸਟਿੱਪਣੀ ਜਮੇ ਨਹੀਂ ਯੂਜ।
ਹਾਂਜੀ ਹਾਂਜੀ,
ਲੈ ਵੀ ਆਹ ਸਟਿੱਪਣੀ ਨਾਲ ਦੀ ਹੈ ਜੀ ਇਹਦੇ।
ਇਹ ਤਾਂ ਗੱਡੀ ਜੀ ਜਿਹੜਾ ਲੈ ਗਿਆ ਨਾ, ਜਾਂ ਵਿੱਚੋਂ ਦਿਖਾਓ, ਐ ਨਵੀਂ ਪਈ ਬਿਲਕੁਲ,
ਪ੍ਰਗਟ ਆਈ ਵੀਰੇ ਇਧਰਲੇ ਪਾਸੇ ਦੇਖ, ਟਾਇਰਾਂ ਦੇ ਨਾਲ ਨਾਲ ਨਾ ਗੱਡੀ ਵਿੱਚੋਂ ਵੀ ਚੈੱਕ ਕਰਵਾ ਦੇ। ਦੇਖ
ਐ ਨਵੀਂ ਬਿਲਕੁਲ। ਆ ਦੇਖੋ, ਵਿੱਚ ਗੰਨ ਵਾਲਾ ਵੀ ਬਣਾਇਆ ਸਿਸਟਮ।
ਸਹੀ ਗੱਲ ਹੈ ਜੀ ਹਨਾ।
ਬਹੁਤ ਤਕੜੇ ਬੰਦੇ ਦੀ ਗੱਡੀ ਸੀ ਇਹ, ਜੱਕਾਂ ਤੇ ਖੜੀ ਰਹੀ ਢਾਈ ਸਾਲ।
ਹੂੰ ਓਕੇ, ਇਹ ਕਿਸੇ ਉਹ ਐਨ ਆਰ I ਸੱਜਣ ਦੀ ਗੱਡੀ ਹੈ ਜੀ, ਕਿਸੇ ਬਲੈਤੀ ਦੀ ਗੱਡੀ ਹੈ।
ਹਾਂਜੀ, ਨਵੇਂ ਸੀਟ ਕਵਰ ਆ, ਨਵੇਂ ਸੀਟ ਕਵਰ ਆ, ਲੇਡੀ ਦੇ ਨਾਂ ਤੇ ਹੈ।
ਹੂੰ ਅੱਛਾ ਲੇਡੀ ਦੇ ਨਾਂ ਤੇ ਹੈ ਜੀ।
ਹਾਂਜੀ ਹਾਂਜੀ,
ਭਾਜੀ ਮੈਨੂੰ ਐ ਦੱਸਿਓ ਇਹ ਗੱਡੀ ਚੱਲੀ ਕਿੰਨੀ ਦੱਸਿਆ?
ਇਹ ਗੱਡੀ ਪਚਾਸੀ ਹਜ਼ਾਰ ਓਰੀਜਨਲ ਚੱਲੀ ਹੈ ਜੀ।
ਪਚਾਸੀ ਹਜ਼ਾਰ ਚੱਲੀ ਹੈ।
ਇਹ ਤਾਂ ਜਿਹੜਾ ਬੰਦਾ ਲੈਣ ਆ ਗਿਆ ਛੱਡ ਕੇ ਨਹੀਂ ਜਾਊਗਾ ਜੀ।
ਓਕੇ ਮਾਡਲ ਤੇਰਾਂ,
ਇਹ ਦੋ ਹਜ਼ਾਰ ਤੇਰਾਂ ਮਾਡਲ, ਸਾਢੇ ਪੰਜ ਲੱਖ ਰੁਪਏ।
ਸਾਢੇ ਪੰਜ ਲੱਖ ਦੀ ਇਹ ਗੱਡੀ ਆ, ਜਹਾਜ਼ ਵਰਗੀ।
ਹਾਂਜੀ ਹਾਂਜੀ, ਇਹ ਤਾਂ ਬਿਲਕੁਲ ਨਵੀਂ ਹੈ ਜੀ, ਬਿਲਕੁਲ ਨਵੀਂ।
ਓਕੇ ਗੱਡੀ ਤੇ ਸਕ੍ਰੈਚ ਵੀ ਨਹੀਂ ਕੋਈ ਭਾਜੀ ਹਨਾ।
ਹਾਂਜੀ, ਇੱਕ ਵੀ ਨਹੀਂ ਚਾ ਮੈਂ ਕਿਹਾ ਜੀ ਬਸ ਨਵੀਂ ਕਾਰ ਜਿਹਨੂੰ ਕਹਿੰਦੇ ਆ।
ਓਕੇ ਭਾਜੀ ਫੀਲਿੰਗ ਵੀ ਜਮਾ ਨਵੇਂ ਵਾਲੀ ਹੋ।
ਨਵੇਂ ਵਾਲੀ ਵਿੱਚ ਬਹਿ ਕੇ ਦੇਖੋ, ਜਿੰਦਾ ਬੰਦਾ ਜਿਹੜਾ ਬਹਿ ਗਿਆ ਵਿੱਚ ਉਹ ਉਤਰੂਗਾ ਨਹੀਂ।
ਹਾਂ ਫਿਰ ਅਸੀਂ ਕੇਰਾਂ ਬਹਿ ਕੇ ਦੇਖਾਂਗੇ, ਇਹ ਨਹੀਂ ਪਤਾ ਲਈ ਜਾਈਏ।
ਬੈਠੋ ਜੀ ਬੈਠੋ, ਤੁਹਾਡੀ ਹੈ ਇਹ।
ਭਾਜੀ ਰੇਟ ਤਾਂ ਦੁਬਾਰੇ ਫੇਰ ਦੱਸ ਦਿਓ ਕਰਾਂ।
ਇਹ ਸਾਢੇ ਪੰਜ ਲੱਖ ਦੀ ਦੇਣੀ ਹੈ, ਦਸ ਹਜ਼ਾਰ ਤੁਹਾਡਾ ਮਾਣ ਵੱਖਰਾ ਹੈ ਜੀ।
ਪੰਜ ਲੱਖ ਤੇ ਪੰਜਾਹ ਹਜ਼ਾਰ ਦੀ ਗੱਡੀ। ਹਾਂ ਵੀਡੀਓ ਸ਼ੇਅਰ ਕਰਕੇ ਆਉਂਗੇ ਦਸ ਹਜ਼ਾਰ ਤੁਹਾਡਾ ਹੋਰ ਮਾਨਤਾਨ ਹੋ ਜੂ। ਹੁਣ ਇਧਰਲੇ ਪਾਸੇ ਖੜੀ ਹੈ ਤੇਰਾਂ ਸੌ ਨੰਬਰ ਦਾ
ਇਹ ਤਾਂ ਜੀ ਨਵੀਂ ਕਾਰ, ਬ੍ਰੈਂਡ ਨਿਊ ਬੱਸ।
ਜਮਦੂਤ ਦਾ ਝੋਟਾ ਖਰਾ ਤੇ ਖੋਟਾ। ਭਾਜੀ ਇਹ ਕਿੰਨਾ ਮਾਡਲ ਹੈ?
ਇਹ ਹੈਗਾ ਜੀ ਦੋ ਹਜ਼ਾਰ ਪੰਦਰਾਂ, ਫਸਟ ਓਨਰ ਦੀ ਗੱਡੀ ਹੈ ਜੀ।
ਪੰਦਰਾਂ ਮਾਡਲ, ਫਸਟ ਓਨਰ ਦੀ ਹੈ ਜੀ।
ਹਾਂ, ਦੋਨੇ ਤਿੰਨੇ ਹੀ ਚਾਬੀਆਂ, ਬ੍ਰੈਂਡ ਨਿਊ ਟਾਇਰ ਵੀਹ ਇੰਚੀ, ਲਾਈਟ ਟਾਇਰ ਬਿਲਕੁਲ ਨਵੇਂ, ਲੱਖ ਰੁਪਏ ਦੇ ਲੱਗੇ ਹੈ।
ਅੱਛਾ ਓਕੇ ਹੂੰ ਸਾਈਡਾਂ ਸੂਡਾਂ ਬਾਈ ਦੇਖੀ ਜਮਾ ਹੀ ਨਹੀਂ ਯਾਰ ਹਨਾ।
ਸਾਰੀ ਓਰੀਜਨਲ ਦੀ ਗਾਰੰਟੀ ਜੀ, ਦੇ ਦਿਓ ਗਾਰੰਟੀ ਦੇ ਦਿਓ।
ਲੈ ਖੜਾ ਕੇ ਇੱਥੇ ਦਿਖਾਈ, ਦੇਖ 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 ਅਠਾਸੀ ਹਜ਼ਾਰ ਚੱਲੀ ਆ ਭਾਜੀ ਹੈ।
ਅਠਾਸੀ ਹਜ਼ਾਰ ਚੱਲੀ ਹੈ। ਹਾਂਜੀ ਹਾਂਜੀ,
ਰੋ ਵੀ ਬਹੁਤ ਬਣਦਾ ਗੱਡੀ ਦਾ ਖੜਾ ਬਈ ਹਨਾ।
ਮੈਂ ਕਿਹਾ ਜੀ ਪਹਿਲੇ ਨਾਂ ਦੀ ਤਿੰਨੇ ਚਾਬੀਆਂ।
ਅੱਛਾ ਜਹਾਜ਼ ਵਰਗੀ ਗੱਡੀ ਆ, ਵਿੱਚ ਜਹਾਜ਼ ਵੀ ਖੜਾ ਹੈ, ਲੈ ਵਿੱਚ ਹੈਲੀਕਾਪਟਰ ਵੀ ਖੜਾ ਵੀ ਗੱਡੀ ਦੇ ਵਿੱਚੋਂ।
ਹਾਂਜੀ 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 ਹਾਂਜੀ, ਵਿੱਚੋਂ ਦਿਖਾਓ ਜੀ ਗੱਡੀ।
ਵੀਰੇ ਖੋਲ ਕੇ ਟਾਕੀ ਪ੍ਰਗਟ ਦਰਸ਼ਨ ਕਰਵਾ ਦੇ ਗੱਡੀ ਦੇ ਵਿੱਚ ਯਾਰ।
ਜਹਾਜ਼ ਖੜਾ ਦੇਖੋ ਉਹਦੇ, ਰੈਡੀ ਖੜਾ, ਸਟਾਰਟ ਖੜਾ, ਫਰ ਵੀ ਘੁੰਮੀ ਜਾਂਦੇ ਆ।
ਐਨ ਸੀਟ ਕਵਰ ਵੀ ਨਵੇਂ ਬਿਲਕੁਲ ਜੀ।
ਅੱਛਾ ਹਾਂ, ਬਿਲਕੁਲ ਹੀ ਆਟੋਮੈਟਿਕ ਆ ਭਾਜੀ ਹੈ?
ਹਾਂਜੀ, ਆਟੋ।
ਇਹ ਭਾਈ ਫੋਰ ਬਾਈ ਟੂ ਹੈ ਜੀ?
ਫੋਰ ਬਾਈ ਟੂ ਆਟੋ, ਪਹਿਲੇ ਨਾਂ ਤੇ, ਫੁੱਲ ਇੰਸ਼ੋਰੈਂਸ, ਦੋਨੇ ਤਿੰਨੇ ਚਾਬੀਆਂ।
ਓਕੇ। ਅੱਛਾ,
ਹਾਂਜੀ, ਅਠਾਸੀ ਓਰੀਜਨਲ ਚੱਲੀ ਹੈ ਜੀ।
ਕਰਵਾਈ ਬਾਈ, ਕਰਨ ਲੁੱਕ ਗੱਡੀ ਦੀ ਚੈੱਕ ਪਿੱਛੋਂ। ਭਾਜੀ, ਇਹ ਗੱਡੀ ਦੀ ਕੀ ਡਿਮਾਂਡ ਹੈ?
ਇਹ ਆਪਾਂ ਦੇਣੀ ਹੈ ਜੀ ਚੌਦਾਂ ਲੱਖ ਰੁਪਏ ਦੀ।
ਚੌਦਾਂ ਲੱਖ ਦੀ ਗੱਡੀ।
ਹਾਂ, ਇਹ ਪਰ ਗੱਡੀ ਜਿਹੜਾ ਲੈਣ ਆ ਗਿਆ ਨਾ, ਉਹ ਵੀ ਉਤਰੂਗਾ ਨਹੀਂ ਗੱਡੀ ਚੋਂ।
ਓਕੇ। ਹੈਂ, ਗੱਡੀ ਚੋਂ ਨਹੀਂ ਉਤਰਦਾ, ਗੱਡੀ ਬਹੁਤ ਘੈਂਟ ਹੈ, ਹਨਾ?
ਹਾਂਜੀ ਹਾਂਜੀ, ਨੰਬਰ ਵੀ ਵਧੀਆ ਤੇਰਾਂ ਸੌ ਬਾਬੇ ਨਾਨਕ ਵਾਲਾ।
ਤੇ ਭਾਜੀ ਜਿਹੜੀ ਇੱਧਰ ਤੇਰਾਂ ਸੌ, ਸਹੀ ਗੱਲ ਹੈ। ਭਾਜੀ, ਜਿਹੜੀ ਇੱਧਰਲੇ ਪਾਸੇ ਖੜੀ ਹੈ ਬਈ, ਇਹਦੇ ਅਲਾਈ ਤੇ ਟਾਇਰ ਚੈੱਕ ਕਰਾਏ ਗੱਡੀ ਦੇ?
ਇਹ ਦੋ ਹਜ਼ਾਰ ਦਸ ਮਾਡਲ ਹੈ ਜੀ।
ਲੈ, ਲੱਖ ਰੁਪਏ ਦੇ ਅਲਾਈ ਤੇ ਟਾਇਰ ਆ, ਮਾਡਲ ਦਸ ਹੈ ਜੀ,
ਇਹਨੂੰ ਵੀ ਲੱਖ ਰੁਪਏ ਦੇ ਅਲਾਈ ਟਾਇਰ ਪਏ ਹੋਏ। ਹਾਂਜੀ, ਦਸ ਤੀਹ ਤੱਕ ਪਾਸ ਹੈ ਜੀ।
ਤੀਹ ਤੱਕ ਪਾਸ ਹੈ, ਪਚਾਸੀ ਪੰਦਰਾਂ ਗੱਡੀ ਦਾ ਨੰਬਰ ਹੈ, ਪੀਬੀ ਪੈਂਹਠ ਮੋਹਾਲੀ ਦਾ ਵੀ ਨੰਬਰ ਹੈ।
ਹਾਂਜੀ, ਇਹ ਆਪਾਂ ਦੇ ਵੀ ਰੇਟ ਨਾਲ ਦੇਣੀ ਹੈ ਜੀ। ਹਾਂਜੀ, ਰੇਟ ਦੇ ਵੀ ਰੇਟ ਨਾਲ ਦੇਣੀ ਹੈ।
ਭਾਜੀ, ਇਹ ਚੱਲੀ ਕਿੰਨੀ ਕੋਣੀ ਆ?
ਇਹ ਚੱਲੀ ਹੈ ਜੀ ਇੱਕ ਲੱਖ ਦੇ ਇੱਕ ਲੱਖ ਦਸ ਹਜ਼ਾਰ ਦੀ ਨੇ।
ਇੱਕ ਲੱਖ ਦਸ ਹਜ਼ਾਰ। ਇਹ ਆਪਾਂ ਕਿੰਨੇ ਦੀ ਦੇ ਦਾਂਗੇ ਗੱਡੀ?
ਹਾਂਜੀ, ਇਹ ਤਿੰਨ ਤੀਹ ਦੀ ਦੇ ਦੇਣੀ, ਕੋਈ ਰੇਟ ਇਹ ਚੋਂ ਘਟਾਇਓ ਨਾ, ਤੁਹਾਡੀ ਮਾਣ ਕਰਕੇ ਵਿੱਚੇ, ਤੁਹਾਡਾ ਮਾਣ ਵਿੱਚੇ ਤਿੰਨ ਤੀਹ।
ਵਿੱਚ ਹੀ ਹੈ, ਯਾਨੀ ਕਿ ਤਿੰਨ ਲੱਖ ਤੀਹ ਹਜ਼ਾਰ ਦੀ ਗੱਡੀ
ਹਾਂਜੀ, ਪੰਜ ਹਜ਼ਾਰ ਰੁਪਏ ਵੀ ਤੁਹਾਡਾ ਮਾਣ ਹੋਊਗਾ ਇਹ ਚੋਂ।
ਸਵਾ ਤਿੰਨ ਦੀ ਰਹਿ ਗਈ, ਸਵਾ ਤਿੰਨ ਦੀ ਆਹ ਐਂਡੇਵਰ ਗੱਡੀ ਜਹਾਜ਼ ਵਰਗੀ ਤੇ ਅਲਾਈ ਤੇ ਟੈਰੀ ਗੱਡੀ ਨੂੰ ਬਹੁਤ ਸੋਹਣੇ ਲੱਗੇ ਹੋਏ ਆ।
ਹਾਂਜੀ, ਗੱਡੀ ਇੰਟੀਰੀਅਰ ਵਿੱਚੋਂ ਦਿਖਾਓ ਜੀ ਨਵਾਂ।
ਭਾਜੀ, ਜਿਹੜੀ ਆਹ ਗੱਡੀ ਖੜੀ ਐਕਸ ਯੂ ਵੀ
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ। ਅੱਜ ਇਹ ਸਸਤੀ ਦੇ ਦੇਣੀ ਗੱਡੀ ਜੀ, ਨਵੇਂ ਨਵੇਂ ਨਵੇਂ।
ਸਤਾਰਾਂ ਮਾਡਲ ਹੈ ਕੋਈ, ਅਲਾਈ ਤੇ ਟਾਇਰ ਜਮੀ ਨਵੇਂ ਨੇ ਇਹਨੂੰ, ਅਲਾਈ ਟਾਇਰ ਜਮੀ ਨਵੇਂ।
ਡਬਲਯੂ ਸਿਕਸ ਹੈ ਜੀ।
ਆਹ ਦਿਖਾਇਓ ਬਾਈ, ਕੰਡੀਸ਼ਨ ਦਿਖਾਇਓ ਗੱਡੀ ਦੀ। ਲੈ ਸਕਰੈਚ ਇਹ ਗੱਡੀ ਤੇ ਮੈਨੂੰ। ਭਾਜੀ, ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਸਤਾਰਾਂ ਜੀ।
ਸਤਾਰਾਂ ਮਾਡਲ ਹੈ, ਐਕਸ ਯੂ ਵੀ ਪੰਜ ਸੌ ਹੈ।
ਹਾਂਜੀ, ਬਿਲਕੁਲ ਨਵੇਂ।
ਓਕੇ, ਅਲਾਈ ਟਾਇਰ ਜਮਾ ਨਵੇਂ, ਕੰਡੀਸ਼ਨ ਦੀ ਵੀ ਸੋਹਣੀ ਆ।
ਹਾਂਜੀ, ਨਵੇਂ।
ਤੇ ਇਹ ਗੱਡੀ ਚੱਲੀ ਕਿੰਨੀ ਕੁ ਹੋਈ ਹੈ ਜੀ?
ਇਹ ਚੱਲੀ ਲੱਖ ਜੀ।
ਇੱਕ ਲੱਖ ਚੱਲੀ ਹੋਈ ਹੈ।
ਹਾਂਜੀ,
ਭਾਜੀ, ਮੈਨੂੰ ਐਂ ਦੱਸੋ, ਇਹ ਇਹ ਗੱਡੀ ਦਾ ਆਪਾਂ ਕੀ ਮੰਗਦੇ ਆ?
ਇਹ ਆਪਾਂ ਅੱਜ ਬਸ ਮੇਲਾ ਲਟਾਉਣਾ ਪੰਜ ਲੱਖ ਦੀ।
ਸਤਾਰਾਂ ਮਾਡਲ ਪੰਜ ਲੱਖ ਦੀ, ਸਤਾਰਾਂ ਮਾਡਲ ਭਾਈ ਪੰਜ ਲੱਖ ਦੀ।
ਹਾਂਜੀ, ਪੰਜ ਲੱਖ ਦੀ ਬਸ।
ਲੈ ਫੋਰਚੂਨਰ ਦੇ ਮੁਕਾਬਲੇ ਦੀ ਗੱਡੀ ਆ। ਭਾਜੀ, ਜਿਹੜੀ ਇੱਧਰਲੇ ਪਾਸੇ ਖੜੀ ਆ ਥਾਰ ਆ
ਆਹ ਹੈਗੀ ਥਾਰ ਜੀ ਵੀਹ ਬਟਾ ਇੱਕੀ, ਫਸਟ ਓਨਰ, ਇੱਕੀ ਮਾਡਲ,
ਜ਼ੀਰੋ ਜ਼ੀਰੋ ਬੱਤੀ, ਇੱਕੀ ਮਾਡਲ ਆ ਬਾਈ। ਦੂਰੋਂ ਹੀ ਦਿਖਾ ਦੇ ਤਾਂ ਗੱਡੀ ਦੂਰੋਂ ਹੀ ਬਾਹਲੀ ਸੋਹਣੀ ਲੱਗਦੀ ਹੁੰਦੀ ਆ।
ਅਲਾਈ ਟਾਇਰ ਦੋ ਲੱਗੇ ਢਾਈ ਤਿੰਨ ਲੱਖ ਦੇ, ਬਾਈ ਇੰਚੀ।
ਹਾਂ, ਅਲਾਈ ਟਾਇਰ ਚੈੱਕ ਕਰਵਾ ਦੇ ਪ੍ਰਗਟ ਬਾਈ, ਇੱਥੇ ਆ ਕੇ ਅਲਾਈ ਟਾਇਰ ਚੈੱਕ ਕਰਵਾ ਦੇ, ਇੱਥੇ ਆ ਕੇ ਅਲਾਈ ਟਾਇਰ ਦੇਖ ਦੇਖ ਕਿੰਨਾ ਰੋਹ ਪੈਂਦਾ।
ਵਿੱਚੋਂ ਵੀ ਕਰਾ ਲਓ ਚੈੱਕ, ਐਨ ਨਵੀਂ ਗੱਡੀ ਹੈ।
ਵਿੱਚੋਂ ਕਰਵਾ ਦੀ ਭਾਜੀ, ਲੈ ਵੀ ਵਿੱਚ ਵੀ ਹੈ।
ਹੋਰ ਹੋਰ ਨੰਬਰ ਵੀ ਦੇਖੋ, ਲੱਖ ਰੁਪਏ ਦਾ ਨੰਬਰ ਜ਼ੀਰੋ ਜ਼ੀਰੋ ਬੱਤੀ।
ਹਾਂ, ਆਈਂ ਕਰਾਂ ਬਾਈ, ਇੱਥੋਂ ਵੀ ਕਰਵਾ ਦੇ ਚੈੱਕ। ਗੱਡੀ ਇਹ ਆਟੋਮੈਟਿਕ ਆ, ਫੋਰ ਬਾਈ ਫੋਰ ਹੈ, ਨਹੀਂ ਮੈਨੂਅਲ ਫੋਰ ਬਾਈ ਫੋਰ ਹੈ ਨਾ ਭਾਜੀ?
ਹਾਂਜੀ, ਫੋਰ ਬਾਈ ਫੋਰ ਮੈਨੂਅਲ, ਅੱਸੀ ਹਜ਼ਾਰ ਚੱਲੀ ਹੈ ਜੀ।
ਮੈਨੂਅਲ ਫੋਰ ਬਾਈ ਫੋਰ ਹੈ, ਅੱਸੀ ਹਜ਼ਾਰ ਚੱਲੀ ਹੈ ਜੀ।
ਹਾਂਜੀ ਹਾਂਜੀ,
ਓਕੇ, ਤੇ ਭਾਜੀ ਮੈਨੂੰ ਇਹ ਦੱਸਿਓ ਫਿਰ ਇਹ ਗੱਡੀ ਦੀ ਕੀ ਡਿਮਾਂਡ ਰੱਖੀ ਆਪਾਂ ਨੇ?
ਇਹ ਆਪਾਂ ਦੇ ਦੇਣੀ ਸਾਢੇ ਦਸ ਲੱਖ ਦੀ।
ਸਾਢੇ ਦਸ ਲੱਖ ਦੀ,
ਹਾਂਜੀ, ਚਾਰੇ ਟਾਇਰ ਨਵੇਂ ਪਾ ਕੇ।
ਚਾਰੇ ਟਾਇਰ ਨਵੇਂ ਪਾ ਕੇ।
ਹਾਂਜੀ, ਇਹ ਬਿਨਾਂ ਟਾਇਰ ਥੋੜੇ ਹਲਕੇ ਆ, ਨਵੇਂ ਚਾਰੇ ਟਾਇਰ ਨਵੇਂ ਪਾ ਕੇ।
ਹੈਂ ਬਾਈ, ਆਹ ਟਾਇਰ ਦੇਖ ਕੇ ਨਾ ਸੱਜਣ ਭੁਲੇਖਾ ਨਾ ਲਾ ਜਾਣ, ਨਵੇਂ ਟਾਇਰ ਪਾ ਕੇ ਦੇਣੀ ਹੈ ਸਾਢੇ ਦਸ ਲੱਖ ਦੀ।
ਹਾਂਜੀ, ਇਹ ਦੋ ਹਜ਼ਾਰ ਇੱਕੀ, ਵੀਹ ਬਟਾ ਇੱਕੀ,
ਮਾਡਲ ਭਾਜੀ ਕਿੰਨਾ ਇਹ? ਵੀਹ ਵੀਹ ਰਜਿਸਟਰ, ਇੱਕੀ ਇੱਕੀ ਰਜਿਸਟਰ ਹੈ, ਵੀਹ ਮਾਡਲ ਹੈ।
ਇੱਕੀ। ਹਾਂਜੀ, ਇੱਕੀ ਚ ਨਿਕਲੀ। ਹਾਂਜੀ ਹਾਂਜੀ
ਠੀਕ ਹੈ, ਸਾਢੇ ਦਸ ਲੱਖ ਦੀ ਗੱਡੀ ਬਣੂ। ਤੇ ਮਿੱਤਰੋ ਗੱਲ ਹੁਣ ਇਹ ਹੈ, ਤੁਸੀਂ ਕਦੇ ਐ ਨਾ ਸੋਚ ਲਿਓ ਵੀ ਕਿਸੇ ਗੱਡੀ ਦਾ ਰੇਟ ਪੰਜ ਲੱਖ ਹੈ, ਕਿਸੇ ਦਾ ਦਸ ਲੱਖ ਹੈ, ਕਿਸੇ ਦਾ ਛੇ ਲੱਖ ਹੈ।
ਹਾਂਜੀ,
ਲੋਨ ਸਾਰਿਆਂ ਦੇ ਉੱਪਰ ਹੀ ਹੋ ਜੂ।
ਤੁਸੀਂ ਮਨ ਬਣਾ ਕੇ ਆਓ।
ਪਰ ਇਦਾਂ ਨਾ ਕਈ ਬੰਦੇ ਪੰਜ ਹਜ਼ਾਰ ਬਿਆਨਾ ਦੇ ਕੇ ਦੋ ਮਹੀਨੇ ਲੌਕ ਕਰਾਈ, ਉਹ ਕੰਮ ਨਾ ਕਰਨ।
ਹਾਂ।
ਜਿਹੜਾ ਲੋਨ ਆਪਣਾ ਸਿਬਲ ਚੈੱਕ ਕਰਾ ਕੇ ਆਪ ਆਉਣ।
ਭਾਜੀ ਮੈਨੂੰ ਇੱਕ ਹੋਰ ਗੱਲ ਕਲੀਅਰ ਕਰਿਓ, ਲੋਨ ਕਿੱਥੇ ਤੱਕ ਦੇ ਬੰਦਿਆਂ ਦਾ ਕਰਵਾ ਦੋਗੇ?
ਹਾਂਜੀ, ਅਸੀਂ ਜਲੰਧਰ ਦਾ ਹੱਦ ਸਾਡੀ ਜਲੰਧਰ ਤੱਕ ਹੈ ਜੀ, ਬਾਅਦ ਇੱਧਰੋਂ ਲੁਧਿਆਣੇ ਤੱਕ, ਉਦੋਂ ਜਾਂ ਮੋਗਾ ਹੋ ਜਾਵੇ, ਮੋਗੇ ਤੱਕ ਹੈਗੀ ਆਪਣੀ ਹੱਦ।
ਬਸ ਉਹ ਦੂਰੋਂ ਦਾ ਬੰਦੇ ਦਾ ਹੀ। ਠੀਕ ਹੈ ਜੀ।
ਜਿੱਦਾਂ ਸੰਗਰੂਰ ਵਾਲ ਦੇ ਉੱਧਰਲੇ ਬੰਦੇ ਬਹੁਤ ਆਪਣੇ ਕੀ ਨਾ ਗੁਰਦਾਸਪੁਰ ਵਾਲ ਦੇ, ਉਹ ਬੰਦੇ ਸਾਨੂੰ ਇਦਾਂ ਡਿਸਟਰਬ ਨਾ ਕਰਨ ਪਲੀਜ਼।
ਹਾਂ ਹਾਂ। ਇੱਕ ਹੋਰ ਵੀ ਹੈ, ਜੇ ਕਿਸੇ ਸੱਜਣ ਨੇ ਸਾਈ ਪਾਤੀ ਗੱਡੀ ਦੀ।
ਪੰਜ ਹਜ਼ਾਰ ਦੇ ਕੇ ਮੁੜ ਕੇ ਜੀ ਅਸੀਂ ਬੱਝੇ ਰਹੀਦਾ।
ਨਹੀਂ ਭਾਜੀ, ਮੈਨੂੰ ਇੱਕ ਗੱਲ ਕਲੀਅਰ ਕਰਿਓ, ਜੇ ਕਿਸੇ ਸੱਜਣ ਨੇ ਵੀਡੀਓ ਦੇਖ ਕੇ ਸਾਈ ਪਾਤੀ, ਕਿੰਨੇ ਲੋਨ ਆਪਦਾ ਆਪ ਕਰਾ ਕੇ ਆਵੇ।
ਹਾਂਜੀ ਹਾਂਜੀ, ਉਹ ਆਪਣਾ ਲੋਨ ਆਪ ਕਰਾ ਕੇ ਆਵੇ, ਆਪ ਕਰਾ ਕੇ ਆਵੇ, ਸਾਨੂੰ ਕੋਈ ਮਾਈਂਡ ਨਹੀਂ।
ਤੇ ਇੱਕ ਹੋਰ ਵੀ ਗੱਲ ਹੈ, ਹੁਣ ਜੇ ਕਿਸੇ ਸੱਜਣ ਨੇ ਸਾਈ ਪਾਤੀ, ਕਿੰਨੇ ਟਾਈਮ ਦੇ ਵਿੱਚ ਵਿੱਚ ਗੱਡੀ ਲੈ ਕੇ ਜਾਣੀ ਚਾਹੀਦੀ ਆ?
ਤੇ ਤਿੰਨ ਚਾਰ ਦਿਨ ਦੇ ਵਿੱਚ ਲੈ ਜਾਵੇ ਜੀ।
ਮਿੱਤਰੋ ਤਿੰਨ ਕੁ ਦਿਨਾਂ ਦਾ ਸਮਾਂ ਹੀ ਆ, ਤੁਸੀਂ ਤਿੰਨ ਦਿਨਾਂ ਦੇ ਵਿੱਚ ਨਾ।
ਹਾਂ, ਬੰਦਾ ਸਾਨੂੰ ਮਹੀਨੇ ਲਈ ਬੌਂਡ ਕਰ ਦਿੰਦਾ ਪੰਜ ਹਜ਼ਾਰ ਦੇ ਕੇ, ਵੀਹ ਲੱਖ ਦੀ ਗੱਡੀ ਹੁੰਦੀ ਹੈ।
ਹਾਂ, ਇਹ ਤਾਂ ਗੱਲ ਹੈ। ਫਿਰ ਉਹ ਅੱਗੇ ਨਾ ਪਤਾ ਗੱਲ ਕੀ, ਹਰੇਕ ਬੰਦੇ ਦਾ ਸਰਕਲ
ਅਗਲਾ ਫਿਰ ਕਹਿੰਦਾ ਬਿਆਨਾ ਰੱਖ ਲੈ, ਸਾਨੂੰ ਨਿੰਦਦੇ ਆ ਫਿਰ ਲੋਕੀ।
ਆਹ ਵੀ ਗੱਲ ਹੈਗੀ ਆ। ਹਾਂ,
ਹਾਂਜੀ, ਅਸੀਂ ਵੇਚਣ ਜੋਗੇ ਵੀ ਨਹੀਂ ਰਹੀਦਾ ਕਿਸੇ ਨੂੰ।
ਸਹੀ ਗੱਲ, ਉਹ ਅੱਗਿਓਂ ਵੀ ਗੱਡੀ ਰਹਿ ਜਾਂਦੀ ਹੈ।
ਹਾਂਜੀ ਹਾਂਜੀ,
ਤੇ ਮਿੱਤਰੋ ਫਟਾਫਟ ਆ ਜਾਓ ਐਮ ਐਸ ਮੋਟਰ ਤੇ, ਜਾਣੀ ਕਿ ਬੜੇ ਪਿੰਡ ਦੇ ਵਿੱਚ ਤਜਿੰਦਰ ਭਾਜੀ ਦੇ ਸ਼ੋਰੂਮ ਤੇ।
ਨਹੀਂ ਗਲਤੀਆਂ ਦੇ ਪੁਤਲਿਆਂ ਦੀ ਕੋਈ ਮਾਫ ਮਾਫੀ ਦੇ ਦਿਓ, ਕੋਈ ਗਲਤੀ ਹੋਵੇ ਤਾਂ।
ਹਾਂ ਹਾਂ, ਨੰਬਰ ਸਕਰੀਨ ਤੇ ਹੁਣੇ ਕਰ ਲਓ ਸੰਪਰਕ ਯਾਰ।